ਪੰਜਾਬ ਦੇ ਪੁੱਤ ਪੰਜਾਬ ਦੇ ਨਾਲ ਦਾ ਨਾਅਰਾ ਲੈ ਕੇ ਦੁਬਈ ਟਰਾਂਸਪੋਰਟ ਕਮਿਊਨਿਟੀ ਨਾਲ ਜੁੜੇ ਪੰਜਾਬੀ ਟਰਾਂਸਪੋਰਟਰਾਂ ਨੇ ਵਿਦੇਸ਼ ਦੁਬਈ ਤੋਂ ਆ ਕੇ SultanpurLodhi 'ਚ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਲੋੜਵੰਦ ਲੋਕਾਂ ਦੀ ਸਾਰ ਲਈ ਅਤੇ ਉਹਨਾਂ ਨੂੰ ਆਰਥਿਕ ਸਹਾਇਤਾ ਪ੍ਰਦਾਨ ਕੀਤੀ। ਇਸ ਦੌਰਾਨ ਉਹਨਾਂ ਵੱਲੋਂ ਗਰਾਊਂਡ ਜ਼ੀਰੋ ਤੇ ਪਹੁੰਚ ਕੇ ਬਿਆਸ ਦਰਿਆ ਦੀ ਮਾਰ ਝੱਲ ਰਹੇ ਲੋਕਾਂ ਦੇ ਮੌਜੂਦਾ ਹਾਲਾਤ ਦੀ ਜਾਣਕਾਰੀ ਹਾਸਲ ਕੀਤੀ ਗਈ ਅਤੇ ਉਹਨਾਂ ਦਾ ਦਰਦ ਵੰਡਾਉਂਦੇ ਹੋਏ ਉਹਨਾਂ ਨੂੰ ਸਹਾਇਤਾ ਦੇ ਰੂਪ ਵਿੱਚ ਆਰਥਿਕ ਮਦਦ ਕੀਤੀ ਗਈ। ਇਸ ਦੌਰਾਨ ਉਹਨਾਂ ਵੱਲੋਂ ਜਿਨ੍ਹਾਂ ਪ੍ਰਭਾਵਿਤ ਲੋਕਾਂ ਨੂੰ ਬਿਆਸ ਦਰਿਆ ਨੇ ਬੇਘਰ ਕਰ ਦਿੱਤਾ, ਜਿਨ੍ਹਾਂ ਦੇ ਘਰ ਪੂਰੀ ਤਰ੍ਹਾਂ ਦੇ ਨਾਲ ਪਾਣੀ ਦੀ ਮਾਰ ਹੇਠ ਆ ਕੇ ਢਹੀ ਢੇਰੀ ਹੋ ਗਏ ਸਨ, ਉਹਨਾਂ ਨੂੰ ਨਵੇਂ ਸਿਰੇ ਤੋਂ ਘਰਾਂ ਦੀ ਉਸਾਰੀ ਦੀ ਸ਼ੁਰੂਆਤ ਕਰਨ ਲਈ ਇੱਕ ਦਸ਼ਮਲਵ ਦੋ ਪੰਜ ਲੱਖ ਰੁਪਏ ਪ੍ਰਤੀ ਘਰ ਆਰਥਿਕ ਸਹਾਇਤਾ ਦਿੱਤੀ ਗਈ। ਇਸ ਦੌਰਾਨ ਉਹਨਾਂ ਵੱਲੋਂ ਕਰੀਬ ਦਸ ਤੋਂ ਗਿਆਰਾਂ ਘਰਾਂ ਨੂੰ ਸਹਾਇਤਾ ਰਾਸ਼ੀ ਨਕਦੀ ਦੇ ਰੂਪ ਵਿੱਚ ਪ੍ਰਦਾਨ ਕੀਤੀ ਗਈ। ਦੁਬਈ ਟਰਾਂਸਪੋਰਟ ਕਮਿਊਨਿਟੀ ਦੇ ਆਗਾ ਬੋਲੇ ਕਿ ਭਾਵੇਂ ਅਸੀਂ ਵਿਦੇਸ਼ ਵਿੱਚ ਰਹਿੰਦੇ ਹੋਈਏ, ਪਰ ਸਾਡਾ ਦਿਲ ਪੰਜਾਬ ਵਿੱਚ ਧੜਕਦਾ ਹੈ। ਅਸੀਂ ਪੰਜਾਬ ਦੇ ਹੜ੍ਹਾਂ ਦੇ ਉਸ ਇਲਾਕੇ ਵਿੱਚ ਜਾ ਰਹੇ ਹਾਂ ਜਿੱਥੇ ਹੜ੍ਹਾਂ ਦੀ ਮਾਰ ਪਈ ਹੈ ਅਤੇ ਲੋੜ ਅਨੁਸਾਰ ਲੋਕਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਨਾਂ ਨੇ ਕਿਹਾ ਕਿ ਅੱਜ ਅਸੀਂ SultanpurLodhi ਦੇ ਇਹਨਾਂ ਪਿੰਡਾਂ ਵਿੱਚ ਇੱਕ ਬੂਟਾ ਲਗਾ ਕੇ ਚੱਲੇ ਹਾਂ, ਜਿਸ ਨੂੰ ਹੋਰ ਸੰਸਥਾਵਾਂ ਪਾਣੀ ਦੇਣਗੀਆਂ। ਉਹਨਾਂ ਨੇ ਕਿਹਾ ਕਿ ਇਸ ਇਲਾਕੇ ਨੂੰ ਮਦਦ ਦੀ ਬਹੁਤ ਵੱਡੀ ਲੋੜ ਹੈ। ਸਮੂਹੀ ਸਮਾਜ ਸੇਵੀ ਸੰਸਥਾਵਾਂ ਨੂੰ ਚਾਹੀਦਾ ਇਹ ਕਿ ਇਸ ਇਲਾਕੇ ਦੀ ਸਾਰ ਲੈ ਕੇ ਇਹਨਾਂ ਦੀ ਜੀਵਨ ਸ਼ੈਲੀ ਨੂੰ ਪਹਿਲਾਂ ਵਾਂਗ ਬਣਾਉਣ ਲਈ ਜ਼ਰੂਰੀ ਯਤਨ ਕੀਤੇ ਜਾਣ। ਉੱਥੇ ਹੀ ਦੂਜੇ ਪਾਸੇ ਮਦਦ ਪ੍ਰਦਾਨ ਕਰਨ ਲਈ ਪ੍ਰਭਾਵਿਤ ਲੋਕਾਂ ਨੇ ਦੁਬਈ ਟਰਾਂਸਪੋਰਟ ਕਮਿਊਨਿਟੀ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਸੰਕਟ ਦੀ ਘੜੀ ਵਿੱਚ ਉਹਨਾਂ ਦੀ ਬਾਂਹ ਫੜੀ। ਨਾਲ ਹੀ ਪਿੰਡ ਪੰਚਾਇਤ ਵੱਲੋਂ ਵੀ ਸਮੂਹੀ ਪੰਜਾਬੀ ਭਰਾਵਾਂ ਦਾ ਵਿਸ਼ੇਸ਼ ਸਹਿਯੋਗ ਦੇਣ ਲਈ ਧੰਨਵਾਦ ਕੀਤਾ ਗਿਆ।
ਤੁਹਾਡਾ ਤੇ ਅੱਜ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਲੋਕਾਂ ਦੀ ਕੀ ਸਹਾਇਤਾ?
ਨਾਮ ਸਾਡਾ ਭਾਜੀ ਸਾਰਿਆਂ ਦਾ ਇੱਕੋ ਹੀ ਹੈ ਜੀ, ਦੁਬਈ ਟਰਾਂਸਪੋਰਟ ਕਮਿਊਨਿਟੀ ਤੇ ਕਾਰ ਫੇਅਰ। ਸਾਰੀ ਟੀਮ ਉੱਥੋਂ ਆਈ ਹੈ, ਸਾਰੀ ਟੀਮ ਦਾ ਇੱਕੋ ਹੀ ਨਾਮ ਹੈ। ਸੋ ਰਹੀ ਮਦਦ ਦੀ ਗੱਲ ਜੀ, ਉਹ ਅ, ਪਰ ਪਰਿਵਾਰ ਨੂੰ ਅਸੀਂ ਸਵਾ ਸਵਾ ਲੱਖ ਰੁਪਏ ਦੀ ਜਿਹੜੀ ਆ ਉਹ ਆਪਣੇ ਵੱਲੋਂ ਇੱਕ ਛੋਟੀ ਜਿਹੀ ਭੇਂਟ ਜਿਹੜੀ ਆ ਉਹ ਦਿੱਤੀ ਆ ਕਿ ਉਹਨਾਂ ਦਾ ਜਿਹੜਾ ਰਹਿਣ ਬਸੇਰਾ ਉਹ ਸ਼ੁਰੂ ਹੋ ਸਕੇ। ਇੱਕ ਬੂਟਾ ਲਾਇਆ, ਬਾਕੀ ਜਿਹੜੇ ਆ ਹੋਰ ਸਾਡੇ ਵੀਰ ਸੇਵਾ ਕਰ ਰਹੇ ਨੇ, ਉਸ ਬੂਟੇ ਨੂੰ ਪਾਣੀ ਪਾਉਣਗੇ ਤੇ ਇਹ ਜਿਹੜੇ ਬਗੀਚੀ ਆ ਫਿਰ ਜਿਹੜੀ ਆ ਉਹ ਹਰੀ ਭਰੀ ਹੋ ਸਕਦੀ।
ਕਿਹਨਾਂ ਲੋਕਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਤੁਹਾਡੇ ਵੱਲੋਂ?
ਉਹ ਇੱਥੇ ਦੇ ਸਰਪੰਚ ਸਾਹਿਬ ਨੇ ਸਾਨੂੰ ਬੇਸਿਕਲੀ ਤਾਂ ਸਾਨੂੰ ਇਸ ਪਿੰਡ ਵਿੱਚ ਲੈ ਕੇ ਆਏ ਸੀ ਬਾਹੂਪੁਰ ਵਿੱਚ, ਤੇ ਇੱਥੇ ਆ ਕੇ ਪਤਾ ਲੱਗਾ ਤੇ ਸਰਪੰਚ ਸਾਹਿਬ ਨੇ ਦੱਸਿਆ ਕਿ ਸਾਡਾ ਪਿੰਡ ਫੇਰ ਵੀ ਅਜੇ ਠੀਕ ਆ, ਹਾਲਾਂਕਿ ਅਸੀਂ ਇੱਥੇ ਵੀ ਟਰੈਕਟਰਾਂ ਤੇ ਪਹੁੰਚੇ ਸੀ, ਪਰ ਇਸ ਤੋਂ ਵੀ ਅੱਗੇ ਇੱਕ ਪਿੰਡ ਸੀ ਰਾਮਪੁਰ ਗੌੜਾ, ਤੇ ਉਹ ਤੇ ਨੌ ਦਸ ਘਰ ਸੀਗੇ ਤੇ ਜਿਨ੍ਹਾਂ ਵਿੱਚੋਂ ਇੱਕ ਵੀ ਘਰ ਨਹੀਂ ਰਿਹਾ। ਉਹ ਇੰਨਾ ਤੇਜ਼ ਪਾਣੀ ਦਾ ਵਹਾਅ ਕਿ ਦਸ ਦੇ ਦਸ ਘਰ ਜਿਹੜੇ ਆ ਉਹ ਬਿਲਕੁਲ ਹੀ ਰੁੜ ਗਏ, ਉਹਦੀਆਂ ਨੀਹਾਂ ਤੱਕ ਵੀ ਨਹੀਂ ਲੱਭੀਆਂ। ਇਹ ਕਹਿੰਦੇ ਵੀ ਸਾਡਾ ਅਜੇ ਫਿਰ ਵੀ ਚੱਲੇਗਾ ਤੇ ਤੁਸੀਂ ਉਹਨਾਂ ਪਰਿਵਾਰਾਂ ਤੱਕ ਪਹੁੰਚੋ। ਫਿਰ ਇਹ ਸਾਨੂੰ ਉੱਥੇ ਦਾ ਜਾ ਕੇ ਸਰਵੇ, ਗਰਾਊਂਡ ਜ਼ੀਰੋ ਤੇ ਜਾ ਕੇ ਸਰਵੇ ਕਰਵਾ ਕੇ ਆਇਆ ਤੇ ਜੋ ਇਹਨਾਂ ਨੇ ਕਿਹਾ ਉਹ ਬਿਲਕੁਲ ਸੱਚੀ ਸੀਗਾ। ਉਹਦੇ ਅਕੋਰਡਿੰਗਲੀ ਅਸੀਂ ਸਾਰੀ ਟੀਮ ਨੇ ਜੋ ਫੈਸਲਾ ਲਿਆ, ਅਸੀਂ ਹਰ ਪਰਿਵਾਰ ਦੀ ਜਿਹੜੀ ਉਹ ਮਦਦ ਕੀਤੀ।
ਸਹਾਇਤਾ ਤੁਹਾਡੇ ਵੱਲੋਂ ਪ੍ਰਦਾਨ ਕੀਤੀ ਗਈ ਹੈ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਵਿੱਚ ਪਹਿਲਾਂ ਤੇ ਸਭ ਤੋਂ ਦੋਵਾਂ ਸਰਪੰਚਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਵੇਰ ਤੋਂ ਸਾਡੇ ਨਾਲ ਲੱਗੇ ਆ। ਔਰ ਇਹੋ ਜਿਹੀ ਜਗ੍ਹਾ ਤੇ ਅੱਜ ਅਸੀਂ ਵੀ ਬਹੁਤ ਜਗ੍ਹਾ ਤੇ ਗਏ ਹਾਂ ਦਸ ਦਿਨ ਤੋਂ, ਜਿੱਦਾਂ ਅਮਨਵੀਰ ਨੇ ਦੱਸਿਆ ਸਾਰਾ ਕੁਝ ਚੱਲ ਰਿਹਾ ਸੀ, ਪਰ ਜਿਹੜਾ ਅੱਜ ਸਿਸਟਮ ਸੀ, ਜਿੱਦਾਂ ਭਾਜੀ ਹੁਣੀ ਸਾਡੇ ਟਰੈਕਟਰ ਤੋਂ ਵੀ ਡਿੱਗ ਪਏ, ਟਰੈਕਟਰ ਦੇ ਵਿੱਚ ਪੰਜ ਪੰਜ ਸੱਤ ਸੱਤ ਫੁੱਟ ਪਾਣੀ ਸੀ, ਜਿਨ੍ਹਾਂ ਦੇ ਵਿੱਚ ਦੀ ਜਾ ਕੇ ਪੂਰਾ ਸਰਵੇ ਕੀਤਾ ਗਿਆ। ਔਰ ਮ, ਸਰਕਾਰਾਂ ਵਾਂਗੂ ਨਹੀਂ ਆ ਵੀ ਕੁਝ ਲਿਖ ਕੇ ਜਾਂ ਇਹ ਮੌਕੇ ਤੇ ਜੋ ਵੀ ਇਹਨਾਂ ਨੂੰ ਵੇਖ ਕੇ ਜੋ ਇਹਨਾਂ ਦਾ ਸੀ ਸਭ ਕੁਝ ਅਸੀਂ ਨਹੀਂ ਕਰ ਸਕਦੇ। ਇੱਕ ਘਰ ਜਿਹੜਾ ਇੱਕ ਬੜੀ ਇੱਕ ਆਸ਼ਾ ਦੀ ਕਿਰਨ ਹੁੰਦੀ ਹੈ, ਘਰ ਨਾਲ ਹਰ ਇੱਕ ਬੰਦੇ ਦਾ ਲਗਾਓ ਹੁੰਦਾ। ਜਦੋਂ ਘਰ ਹੀ ਰੁੜ ਗਿਆ, ਬਣਾ ਤੇ ਨਹੀਂ ਸਕਦੇ, ਇਹ ਸਭ ਕੁਝ ਪ੍ਰਮਾਤਮਾ ਦੇ ਹੱਥ ਵੱਸ ਆ। ਉਹਨੇ ਉਹਦੇ ਘਾਟ ਜਿਹੜੀ ਆ ਪ੍ਰਮਾਤਮਾ ਹੀ ਪੂਰੀ ਕਰਦਾ ਤੇ ਹੁੰਦੀ ਹੈ, ਬੰਦਾ ਕੁਝ ਨਹੀਂ ਕਰ ਸਕਦਾ। ਪਰ ਫਿਰ ਵੀ ਸਾਡੇ ਵੱਲੋਂ ਜੋ ਵੀ ਛੋਟੀ ਮੋਟੀ ਤਿਲ ਫੁੱਲ ਸਾਡੀ ਦੁਬਈ ਕਮਿਊਨਿਟੀ ਦੇ ਕਾਰ ਫੇਅਰ ਵੱਲੋਂ ਜੋ ਵੀ ਸਾਡੇ ਕੋਲ ਸਰਦਾ ਬਣਦਾ ਸੀ, ਸਾਰੇ ਪਰਿਵਾਰਾਂ ਨੂੰ ਸਰਵੇ ਕਰਕੇ ਤੇ ਉਹਨਾਂ ਨੂੰ ਸਵਾ ਸਵਾ ਲੱਖ ਦੀ ਰਾਸ਼ੀ ਭੇਟ ਕੀਤੀ ਗਈ ਹੈ। ਤੇ ਫਿਰ ਤੋਂ ਮੈਂ ਇਹਨਾਂ ਦੋਵਾਂ ਪੰਚਾਇਤਾਂ ਦੇ ਸਰਪੰਚਾਂ ਦਾ, ਵੱਖ-ਵੱਖ ਪਿੰਡਾਂ ਦੇ ਸਰਪੰਚ ਨੇ, ਪਰ ਸਵੇਰ ਤੋਂ ਨਾਲ ਇੱਥੇ ਵੀ ਚਲੋ ਰਾਸ਼ਨ ਪਾਣੀ ਦਾ ਵੀ ਚਲਾ ਰਹੇ ਨੇ ਸਾਰਾ। ਬਹੁਤ ਬਹੁਤ thank you sarpanch ਸਾਹਿਬ ਤੁਹਾਡਾ ਜੀ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਅਹ ਨਾਮ ਮੇਰਾ ਗੁਰਨਿਸ਼ਾਨ ਸਿੰਘ ਜੀ, ਪਿੰਡ ਰਾਮਪੁਰ ਗੌਰਾ। ਔਰ ਮੈਂ ਇਹਨਾਂ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਸਾਡੇ ਕੋਲੇ ਹੈਲਪ ਲਈ ਪਹੁੰਚੇ ਆ। ਔਰ ਇਸੇ ਤਰ੍ਹਾਂ ਮੈਂ ਚਾਹੁੰਦਾ ਕਿ ਅੱਗੇ ਤੋਂ ਜਿਹੜਾ ਦੁੱਖ ਦਰਦ ਵੰਡਾਉਣ ਵਾਲੇ ਆ, ਇਹ ਦਿਨ ਦੁੱਗਣੀ ਔਰ ਰਾਤ ਚੌਗਣੀ ਤਰੱਕੀ ਕਰਨ ਔਰ ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ। ਜਿਹੜਾ ਔਖੇ ਵੇਲੇ ਜਿੰਨੀ ਮੁਸੀਬਤ ਆਉਂਦੀ ਜਿਹਨਾਂ ਲੋਕਾਂ ਤੇ, ਉਹਨਾਂ ਦੀ ਇਹ ਵੀਰ ਮੇਰੇ ਬਾਂਹ ਫੜਨ। ਧੰਨਵਾਦ।
ਕਿੱਦਾਂ ਦੇ ਹਾਲਾਤ ਨੇ ਇਹਨਾਂ ਘਰਾਂ ਦੇ?
ਹਾਲਾਤ ਵੀਰ ਜੀ, ਤੁਸੀਂ ਮੈਂ ਪੰਦਰਾਂ ਅਗਸਤ ਨੂੰ ਆਪਾਂ ਉੱਥੇ ਰਿਕਵਰ ਕੀਤਾ ਸੀ, ਆਪਣੇ ਕੈਮਰੇ ਦੇ ਅੰਦਰ ਦੇਖਿਆ ਤੁਸੀਂ, ਘਰ ਸੀ ਆਪਣਾ ਜਿਹੜਾ ਬਣਿਆ ਹੋਇਆ, ਤਕਰੀਬਨ ਸਾਰੀ ਸੁਵਿਧਾ ਸੀ ਘਰ ਦੇ ਵਿੱਚ, ਆਪਾਂ ਕੋਠੀ ਨਹੀਂ ਕਹਿ ਸਕਦੇ, ਘਰ ਸੀ, ਸਾਡਾ ਮਕਾਨ ਸੀ ਬਣਿਆ ਹੋਇਆ ਇੱਕ ਵਧੀਆ, ਤੇ ਉਹ ਬਿਲਕੁਲ ਖਤਮ ਹੋ ਚੁੱਕਿਆ ਜੀ। ਰੋੜ੍ਹ ਕੇ ਉੱਥੇ ਤਕਰੀਬਨ ਦਸ ਦਸ ਫੁੱਟ ਪਾਣੀ ਵਗਦਾ ਪਿਆ ਇਸ ਟਾਈਮ, ਜਿਹੜਾ ਦਰਿਆ ਦਾ ਮੁਹਾਨ ਹੀ ਉੱਧਰ ਨੂੰ ਹੋ ਗਿਆ। ਹਾਂਜੀ, ਔਰ ਮੈਂ ਇਹ ਸਰਕਾਰਾਂ ਨੂੰ ਅਪੀਲ ਕਰਨੀ ਚਾਹੁੰਦਾ।
ਇਹ ਸਾਰੇ ਘਰ ਟੁੱਟ ਗਏ ਜੀ?
ਸਰ, ਸਾਰੇ ਘਰ ਬਿਲਕੁਲ ਟੁੱਟ ਗਏ ਜੀ, ਬਿਲਕੁਲ ਮਲਬਾ ਵੀ ਨਹੀਂ ਬਚਿਆ ਜੀ। ਕਈਆਂ ਘਰਾਂ ਦਾ ਤੇ ਮਲਬਾ ਬਚ ਜਾਂਦਾ, ਸਾਡੇ ਮਲਬਾ ਵੀ ਨਹੀਂ ਉੱਥੇ ਬਚਿਆ। ਜੇ ਤੁਸੀਂ ਦੇਖ ਸਕੋ ਜਾ ਕੇ ਤਾਂ ਉੱਥੇ ਇੰਝ ਲੱਗਦਾ ਕਿ ਜਿੱਥੇ ਪਤਾ ਨਹੀਂ ਕਿੰਨਾ ਪੁਰਾਣਾ ਦਰਿਆ ਵਗਦਾ ਹੁੰਦਾ। ਇਸ ਟਾਈਮ ਜਿੱਥੇ ਘਰ ਸੀ, ਜਿੱਥੇ ਰੌਣਕ ਲੱਗੀ ਹੋਈ ਸੀ, ਉੱਥੇ ਸਾਡੇ ਉਹ ਜਿਹੜਾ ਉਜਾੜਾ ਪੈ ਗਿਆ ਜੀ ਇਸ ਟਾਈਮ।
ਮੇਰਾ ਨਾਮ ਗੁਰਮੀਤ ਸਿੰਘ, ਸਰਪੰਚ ਜੀ, ਪਿੰਡ ਬਾਊਪੁਰ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਆਪਦੇ ਵੀਰਾਂ ਦੇ, ਜਿਹੜੇ ਸਾਰੀ ਦੁਨੀਆ ਤੋਂ, ਸਾਰੀ ਦੁਨੀਆ ਭਰ ਤੋਂ ਸਾਡੇ ਭਰਾਵਾਂ ਦੀ ਮਦਦ ਕਰਨ ਵਾਸਤੇ ਇਸ ਮਾੜੇ ਦੇ ਸਮੇਂ ਦੇ ਵਿੱਚ ਸਾਡੇ ਨਾਲ ਆਣ ਕੇ ਖਲੋਤੇ ਆ। ਅੱਜ ਅਸੀਂ ਧੰਨਵਾਦ ਕਰਦੇ ਹਾਂ ਦੁਬਈ ਟਰਾਂਸਪੋਰਟ ਟਰਾਂਸਪੋਰਟ ਕਮਿਊਨਿਟੀ ਦਾ, ਜਿਹੜੇ ਵੀਰ ਸਾਡੇ ਇਲਾਕੇ 'ਚ ਸਾਡੀ ਮੁਸੀਬਤ ਸੁਣ ਕੇ ਸਾਡੇ ਜਿਹੜੇ ਭਰਾਵਾਂ ਦੇ ਨੌ ਦਸ ਘਰ ਜਿਹੜੇ ਡਿੱਗ ਪਏ ਆ ਲਗਭਗ, ਤੇ ਜਿਹੜੇ ਲੋੜਵੰਦ ਸੀ ਉਹਨਾਂ ਦੀ ਮਦਦ ਕੀਤੀ ਆ। ਇਹਨਾਂ ਨੇ ਆਪਦੀ ਕਿਰਤ ਕਮਾਈ ਨਾਲ, ਦਸਾਂ ਨੌਵਾਂ ਦੀ ਜਿਹੜੀ ਕਿਰਤ ਕਮਾਈ ਆ, ਉਹ ਚੋਂ ਦਸਵੰਧ ਕੱਢ ਕੇ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਪੂਰਾ ਕੀਤਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਤੇ ਇਹੋ ਜਿਹੇ ਵੀਰਾਂ ਦੇ ਹੁੰਦਿਆਂ ਸਾਨੂੰ ਕੋਈ ਚਿੰਤਾ ਨਹੀਂ। ਜਿਹੜਾ ਹੜ੍ਹ ਆਇਆ, ਨੁਕਸਾਨ ਹੋਇਆ, ਸਾਡੇ ਜਿਹੜੇ ਭਰਾ ਵਾ ਉਹਨਾਂ ਦੇ ਦਿਲ ਬਿਲਕੁਲ ਕਾਇਮ ਆ, ਹੌਸਲੇ ਕਾਇਮ ਆ, ਬਿਲਕੁਲ ਹੌਸਲੇ ਉਹਨਾਂ ਦੇ ਕਾਇਮ ਆ।
ਵੀ ਸਾਡੇ ਨਾਲ ਸਾਡੇ ਭਰਾ ਖੜ੍ਹੇ ਆ, ਸਾਨੂੰ ਕੋਈ ਚਿੰਤਾ ਨਹੀਂ। ਜਿਹੜਾ ਪਾਣੀਆਂ ਨੇ ਸਾਨੂੰ ਰੋੜਿਆ, ਨੁਕਸਾਨ ਕੀਤਾ ਵਾ, ਇਹੋ ਜਿਹੇ ਵੀਰਾਂ ਦੇ ਹੁੰਦਿਆਂ ਸਾਡੇ ਜਿਹੜੇ ਭਰਾ ਉਹਨਾਂ ਦੇ ਦਿਲ ਦੇ ਹੌਸਲੇ ਬੁਲੰਦ ਆ ਵੀ ਕੋਈ ਗੱਲ ਨਹੀਂ, ਜੋ ਪਾਤਸ਼ਾਹ ਨੇ ਮੁਸੀਬਤ ਕੁਦਰਤੀ ਤੌਰ ਤੇ ਪਈ ਆ, ਜੇ ਪਈ ਆ ਤੇ ਕੱਢਣਾ ਵੀ ਮਹਾਰਾਜ ਨੇ ਆ। ਮਹਾਰਾਜ ਨੇ ਸਾਨੂੰ ਸਾਡੇ ਲੋਕਾਂ ਨੂੰ ਮੁਸੀਬਤ ਚੋਂ ਕੱਢਣ ਵਾਸਤੇ ਜਿਹੜੇ ਵੀਰ ਫਰਿਸ਼ਤਿਆਂ ਰੂਪ ਭੇਜੇ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।